ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique & Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਟਾਈਮ ਹੈਗਾ ਸਵੇਰ ਦਾ, ਕੰਮ ਧੰਦੇ ਆਪਣੇ ਚੱਲੀ ਜਾਂਦੇ ਆ ਨਾਲ ਦੀ ਨਾਲ। ਮੱਝਾਂ ਦਾ ਜਿਹੜਾ ਹੈਗਾ ਨਿਬੜ ਗਿਆ ਤੇ ਹੁਣ ਆਪਾਂ ਰਸੋਈ ਦੇ ਵਿੱਚ ਨਾਲ ਦੀ ਨਾਲ ਹਨਾ ਚਾਹ ਪਾਣੀ ਬਣਾਉਣੇ ਆ ਮਿਸਤਰੀਆਂ ਦਾ, ਨਾਲੇ ਆਪਦੇ ਕੰਮ ਜਿਹੜੇ ਹੈਗੇ ਕਰ ਲਾਂਗੇ। ਨਾਲ ਦੀ ਨਾਲ ਜਿਹੜਾ ਹੈਗਾ ਝਾੜੂ ਦਾ ਵੀ ਹੋ ਜਾਂਦਾ ਜੀ, ਕਿਉਂਕਿ ਰਸੋਈ ਵਗੈਰਾ 'ਚ ਪਹਿਲਾਂ ਆਪਾਂ ਝਾੜੂ ਲਾ ਦਿੰਦੇ ਹਾਂ, ਫਿਰ ਦੁਬਾਰਾ ਲਾਉਣੇ ਹੁੰਦੇ ਆ ਕੰਮ ਧੰਦੇ ਕਰਕੇ, ਫਿਰ ਰਸੋਈ ਦੁਬਾਰਾ ਵੀ ਸਾਫ਼ ਕਰਨੀ ਪੈਂਦੀ ਹੈ। ਉੱਧਰ ਕਮਰਿਆਂ ਵਗੈਰਾ 'ਚ, ਦੁਕਾਨ 'ਚ ਆਪਣਾ ਸਾਰਾ ਜਿਹੜਾ ਹੈਗਾ ਝਾੜੂ ਪੋਚੇ ਦਾ ਨਿਬੜ ਗਿਆ ਜੀ। ਹੁਣ ਮੈਂ ਜਿਹੜਾ ਹੈਗਾ ਮਿਸਤਰੀ ਆਉਣ ਵਾਲੀ ਆ ਹਨਾ, ਉਹਨਾਂ ਦੀ ਜਿਹੜੀ ਹੈਗੀ ਉਹਨਾਂ ਨੂੰ ਉਡੀਕ ਰਹੀ ਤੀ। ਮੈਂ ਕਿਹਾ ਇੱਕ ਵਾਰੀ, ਇੱਕ ਦਿਨ ਦੋ ਤਿੰਨ ਵਾਰੀ ਐਵੇਂ ਹੋਇਆ, ਇੱਕ ਵਾਰੀ ਨਹੀਂ। ਚਾਹ ਬਣਾ ਲੈਂਦੇ ਹਾਂ, ਉਹ ਕਈ ਵਾਰੀ ਛੁੱਟੀ ਕਰ ਲੈਂਦੇ ਨੇ ਟਾਈਮ 'ਤੇ, ਫਿਰ ਜਦੋਂ ਆ ਜਾਂਦੇ ਨੇ ਘਰੇ ਉਦੋਂ ਜਿਹੜੀ ਹੈਗੀ ਮੈਂ ਚਾਹ ਰੱਖ ਦਿੰਦੀ ਹੁੰਦੀ ਹਾਂ ਅਤੇ ਫਿਰ ਡੋਲ੍ਹਣੀ ਪੈਂਦੀ ਹੈ ਜੀ, ਵੇਸਟ ਹੁੰਦੀ ਹੈ ਹਨਾ ਚਾਹ ਪਾਣੀ। ਜਿਹੜਾ ਹੈਗਾ ਰਿਜ਼ਕ ਡੋਲ੍ਹਣਾ ਵੀ ਮਾੜਾ ਅਤੇ ਇੰਨੀ ਚਾਹ ਜਿਹੜੀ ਹੈਗੀ ਆਪਾਂ ਵੀ ਨਹੀਂ ਪੀ ਸਕਦੇ, ਕਿਉਂਕਿ ਫਿਰ ਜਦੋਂ ਆਉਂਦੇ ਨੇ ਉਦੋਂ ਮੈਂ ਚਾਹ ਬਣਾ ਲੈਣੀ ਹੁੰਦੀ ਹਾਂ। ਕਈ ਵਾਰੀ ਸੁੱਟੀ ਸਾਟੀ ਕਰ ਲੈਂਦੇ ਆ ਚਲੋ। ਅਤੇ ਹੁਣ ਮੈਂ ਆਉਣ ਵਾਲੀ ਆ ਉਹ। ਬੱਦਲ ਬੋਲਾ ਹੋਇਆ ਪਿਆ, ਦੇਖੋ ਬੱਦਲ ਬਹੁਤ ਜ਼ਿਆਦਾ ਹੋਇਆ ਪਿਆ, ਰੋਜ਼ ਹੀ ਚੜ੍ਹ ਕੇ ਆ ਜਾਂਦਾ। ਵੈਸੇ ਵੱਟ ਬਹੁਤ ਜ਼ਿਆਦਾ ਹੋਇਆ ਹੋਇਆ ਬੱਦਲ, ਧੁੱਪ ਨਹੀਂ ਹੈਗੀ ਬਿਲਕੁਲ ਹੀ, ਧੁੱਪ ਬਿਲਕੁਲ ਨਹੀਂ ਹੈਗੀ, ਬੱਦਲ ਪੂਰਾ ਜ਼ਿਆਦਾ ਹੈ। ਚਲੋ ਜੀ, ਆਉਣ ਵਾਲੇ ਆ, ਦੇਖਦੇ ਆ ਆਪਾਂ ਹਨਾ। ਨਾਲ ਮੈਂ ਕੱਪੜੇ ਵੀ ਧੋਣੇ ਆ ਤੇ ਮੈਨੂੰ ਐਂ ਵੀ ਉਹਨਾਂ ਨੂੰ ਮੈਂ ਚਾਹ ਪਾਣੀ ਦੇ ਕੇ ਫੇਰ ਹੀ ਜਿਹੜੇ ਹੈਗੇ ਕੱਪੜੇ ਵਗੈਰਾ ਧੋਵਾਂ। ਲਓ ਜੀ, ਇੱਥੇ ਆਪਣੀ ਰੱਖੀ ਹੋਈ ਹੈ ਚਾਹ, ਚਾਹ ਰੱਖੀ ਹੈ। ਮਿਸਤਰੀ ਆ ਗਏ ਨੇ, ਕੰਮ ਚੱਲਦਾ। ਹੁਣ ਮੈਂ ਤੜਕਾ ਵੀ ਲਾਉਣ ਲੱਗੀ ਹਾਂ। ਅੱਜ ਬਣਾਵਾਂਗੇ ਆਪਾਂ ਦਾਲ, ਮੂੰਗੀ ਮਸਰੀ ਦੀ ਦਾਲ। ਇਹ ਮੈਂ ਭਿਉਂਤੀ ਸੀਗੀ, ਫਿਰ ਜਲਦੀ ਬਣ ਜਾਂਦੀ ਹੈ। ਇਹ ਮੈਂ ਪਿਆਜ਼ ਕੱਟੇ ਨੇ, ਇਹ ਮਿਰਚਾਂ ਨੇ। ਅੱਜ ਮੈਂ ਕੁੱਟ ਕੇ ਨਹੀਂ ਤੜਕਾ ਲਾਉਂਦੀ ਤੇ ਅੱਜ ਜਿਹੜੇ ਹੈਗੇ ਅਸੀਂ ਕੱਟ ਕੇ ਹੀ ਤੜਕਾ ਲਾਉਂਗੀ। ਥੋੜ੍ਹਾ ਜਿਹਾ ਮੈਂ ਲਸਣ ਵੀ ਛਿੱਲਦੀ ਹਾਂ, ਲਸਣ ਨਾਲ ਬਹੁਤ ਵਧੀਆ ਟੇਸਟ ਬਣਦਾ ਆ। ਵੈਸੇ ਤਾਂ ਗਰਮੀ ਦੇ ਵਿੱਚ ਚਲੋ ਲਸਣ ਘੱਟ ਹੀ ਪਾਉਂਦੇ ਆ, ਕਦੇ ਪਾ ਵੀ ਲੈਂਦੇ ਹਾਂ। ਜੇ ਕਦੇ ਜਿਵੇਂ ਛੋਲਿਆਂ ਵਗੈਰਾ ਦੀ ਬਣਾਈਏ, ਮੂੰਗੀ ਦੀ ਨਾ, ਉਹਦੇ ਵਿੱਚ ਲਸਣ ਆਪਾਂ ਪਾ ਵੀ ਲੈਂਦੇ ਹੁੰਦੇ ਹਾਂ, ਵਧੀਆ ਜਿਹਾ ਸਵਾਦ ਆ ਜਾਂਦਾ ਆ। ਹੁਣ ਜਿਹੜਾ ਹੈਗਾ ਮੈਂ ਚਾਹ 'ਚ ਦੁੱਧ ਪਾ ਕੇ, ਚਾਹ 'ਚ ਦੁੱਧ ਪਾਉਣੀ ਹੈਗੀ। ਦੇਖੋ ਮਿਸਤਰੀ ਆਪੋ ਆਪਣਾ ਜਿਹੜਾ ਹੈਗਾ ਕੰਮ ਕਰ ਰਹੇ ਨੇ।
ਦੇਖੋ ਬਾਹਰ ਜਿਹੜਾ ਹੈਗਾ, ਜਿਹੜਾ ਆਪਣਾ ਬਾਹਰਲਾ ਵਿਹੜਾ ਆ ਹਨਾ, ਉੱਥੇ ਸਾਰੀ ਰੋੜੀ ਪੈ ਰਹੀ ਹੈ। ਉਧਰ ਰਲਾਉਣ ਦੀ ਤਿਆਰੀ ਕਰਦੇ ਨੇ ਤੇ ਹਰਸ ਹੁਣ ਥੋੜ੍ਹਾ ਜਿਹਾ ਕੰਮ, ਟੂਟੀਆਂ ਦਾ ਸਮਾਨ ਆ ਹੀ ਜਾਂਦਾ ਨਾਲੇ ਜਿੰਨਾ ਮਰਜ਼ੀ ਲਿਆਂਦਾ। ਹੁਣ ਘਨੌਰੀ ਤੋਂ ਹਰਸ ਕੁਛ ਲੈ ਕੇ ਆਇਆ ਮਾੜਾ ਮੋਟਾ ਸਮਾਨ। ਤੇ ਆਪਣੀ ਚਾਹ ਜਿਹੜੀ ਹੈਗੀ ਰਿੱਝ ਗਈ, ਹੁਣ ਆਪਾਂ ਚਾਹ ਨੂੰ ਵਧੀਆ ਉਬਾਲੀ ਆ ਗਈ, ਹੁਣ ਆਪਾਂ ਦੁੱਧ ਪਾ ਦਾਂਗੇ ਇਹਦੇ ਵਿੱਚ। ਫਿਰ ਮਗਰ ਦੀ ਮਗਰ ਮੈਂ ਤੜਕਾ ਲਾ ਦੂੰਗੀ। ਕੰਮ ਓਨਾ ਚਿਰ ਨਿਬੜਦੇ ਨਹੀਂ ਹੈਗੇ ਜਿੰਨਾ ਚਿਰ ਦੁਪਹਿਰ ਵਾਲੀ ਤਿਆਰੀ ਨਹੀਂ ਕਰਦੇ ਰੋਟੀ ਦੀ। ਲਓ ਜੀ, ਚਾਹ 'ਚ ਮੈਂ ਦੁੱਧ ਪਾਤਾ ਆ, ਉਬਾਲੀ ਆ ਜਾਣ ਦੋ, ਫਿਰ ਜਿਹੜੇ ਵਧੀਆ ਜਿਹੀ ਉਬਾਲੀ ਆ ਕੇ ਵਧੀਆ ਬਣ ਜਾਂਦੀ ਹੈ। ਤੁਸਕ ਦੇ ਵਿੱਚ ਹੀ ਮੈਂ ਚਾਹ ਪੁਣ ਲੂੰਗੀ। ਚਾਹ ਆਪਣੀ ਬਣ ਗਈ ਜੀ।
ਸਵੇਰ ਦੀ ਚਾਹ ਤੋਂ ਬਾਅਦ ਫਿਰ ਆਪਦਾ ਰੋਟੀ ਟੁੱਕ ਦਾ ਹੋ ਜਾਂਦਾ ਜੀ। ਜਦੋਂ ਨੂੰ ਭਾਂਡਾ ਠੀਕਰ ਚੱਕਦੇ ਆ, ਇੰਨੇ ਨੂੰ 10 ਵਜੇ ਦੀ ਚਾਹ ਦਾ ਟਾਈਮ ਹੋ ਜਾਂਦਾ। ਜ਼ਿੰਦਗੀ ਐਵੇਂ ਹੀ ਚੱਲਦੀ ਰਹਿੰਦੀ ਹੈ ਜੀ।
ਮੇਰੀ ਬਣ ਗਈ ਸੀਗੀ, ਹੁਣ ਮੈਂ ਇਹਨੂੰ ਤੁਸਕ ਦੇ ਵਿੱਚ ਪਾਉਣ ਲੱਗੀ ਹਾਂ। ਦੁੱਧ ਵਾਲਾ ਤੁਸਕ ਸੀਗਾ, ਆਪਾਂ ਇਹਦੇ ਵਿੱਚ ਹੀ ਚਾਹ ਪੁਣ ਦਾਂਗੇ। ਸਵੇਰ ਦਾ ਟਾਈਮ ਹੈ, ਕੰਮ ਧੰਦੇ ਚੱਲ ਰਹੇ ਨੇ। ਮਿਸਤਰੀ ਆ ਗਏ ਨੇ ਆਪਣੇ ਤੇ ਉੱਧਰ ਮੇਰੀ ਦਾਲ ਵੀ ਧਰੀ ਹੋਈ ਹੈ, ਦਾਲ ਨੂੰ ਤੜਕਾ ਲਾ ਰਹੀ ਹਾਂ ਨਾਲ ਦੀ ਨਾਲ। ਤੇ ਆਟਾ ਆਪਾਂ ਨੇ ਗੁੰਨ ਲਿਆ ਸੀਗਾ ਤੇ ਮਿਸਤਰੀਆਂ ਦਾ ਕੰਮ ਚੱਲਦਾ, ਆਟਾ ਵੀ ਗੁੰਨ ਲਿਆ ਮੈਂ। ਤੇ ਹੁਣ ਆਪਾਂ ਚਾਹ ਦੇ ਦਾਂਗੇ ਮਿਸਤਰੀਆਂ ਨੂੰ। ਇੱਧਰ ਮੈਂ ਘਿਓ ਵੀ ਕੱਢਦੀ ਹਾਂ ਤੜਕਾ ਲਾ ਕੇ। ਆਹ ਦੇਖੋ, ਦੁੱਧ ਆਪਾਂ ਨੇ ਰਿੜਕ ਲਿਆ ਸੀਗਾ, ਮੱਖਣ ਆਇਆ ਪਿਆ। ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਘਿਓ ਵੀ ਕੱਢਣਾ ਨਾਲ ਦੀ ਨਾਲ। ਮੈਂ ਪਹਿਲਾਂ ਤੜਕਾ ਲਾ ਦਾਂ ਦਾਲ ਨੂੰ, ਨਾਲੇ ਆਪਾਂ ਚਾਹ ਫੜਾ ਦਿੰਦੇ ਹਾਂ, ਨਾਲੇ ਆਪਣਾ ਦਾਲ ਨੂੰ ਤੜਕਾ ਲੱਗ ਜੂਗਾ ਜੀ। ਸਾਰੀ ਦਿਹਾੜੀ ਇੱਦਾਂ ਹੀ ਚੱਲੀ ਜਾਂਦਾ। ਹੁਣ ਤਾਂ ਜਿਹੜਾ ਹੈਗਾ ਮੱਖਣ ਵਗੈਰਾ ਦੇ ਨਾਲ ਹੈ ਨਾ, ਚਟਨੀ ਨਾਲ ਰੋਟੀ ਖਾਣਗੇ, ਕਿਸੇ ਨੇ ਅਚਾਰ ਨਾਲ ਖਾਣੀ ਹੁੰਦੀ ਹੈ। ਤੇ ਦੁਪਹਿਰ ਵਾਸਤੇ ਆਪਾਂ ਜਿਹੜੀ ਹੈਗੀ ਦਾਲ ਬਣਾ ਰਹੇ ਹਾਂ। ਦੁਪਹਿਰ ਵਾਲਾ ਆਟਾ ਵੀ ਗੁੰਨ ਦਾਂਗੇ ਹੁਣੇ। ਫਿਰ ਗਰਮੀ ਬਹੁਤ ਜ਼ਿਆਦਾ ਹੈਗੀ, ਦੁਪਹਿਰ ਵਾਲਾ ਕੰਮ ਜਿਹੜਾ ਹੈਗਾ ਨਿਬੜ ਜਾਂਦਾ ਟਾਈਮ ਨਾਲ ਹੀ, ਬਾਹਲੀ ਜ਼ਿਆਦਾ ਗਰਮੀ ਹੈਗੀ। ਇੰਨੇ ਚਲੋ ਮਿਸਤਰੀਆਂ ਨੂੰ ਚਾਹ ਵੀ ਪਾ ਦਿੰਦੇ ਹਾਂ, ਨਾਲ ਦੀ ਨਾਲ ਆਪਣਾ ਇੱਧਰ ਵੀ ਹੋਈ ਜਾਂਦਾ। ਸਵੇਰ ਦਾ ਜਿਹੜਾ ਰੋਟੀ ਟੁੱਕ ਦਾ ਨਿਬੜ ਜੂਗਾ ਜੀ, ਫਿਰ ਚਲੋ ਦੁਕਾਨ ਦੇ ਵੀ ਬਹੁਤ ਕੰਮ ਧੰਦੇ ਹੈਗੇ ਆ। ਜਿੱਦਾਂ ਹੁਣ ਸਕੂਲ ਵਾਲੇ ਬੱਚਿਆਂ ਦੇ ਫੰਕਸ਼ਨ ਚੱਲ ਰਹੇ ਨੇ ਤੀਆਂ ਦੇ, ਹੈ ਨਾ, ਤੀਜ ਫੰਕਸ਼ਨ ਚੱਲ ਰਹੇ ਨੇ ਤੇ
।
ਲਓ ਜੀ, ਚਾਹ ਦੇ ਕੇ ਹੁਣ ਮੈਂ ਬਣਾਉਣ ਲੱਗ ਗਈ ਸੀਗੀ ਰੋਟੀ। ਤੇ ਦੇਖੋ, ਜਿੱਦਾਂ ਚਟਣੀ ਦਹੀਂ ਦੇ ਨਾਲ ਹਨਾ, ਲੱਸੀ ਦੇ ਨਾਲ ਖਾ ਰਹੇ ਨੇ ਸਾਰੇ ਜਾਣੇ। ਮਿਸਤਰੀ ਕਹਿੰਦੇ ਅੱਜ ਅਸੀਂ ਵੀ ਰੋਟੀ ਖਾਣੀ ਹੈ। ਨਾਲ ਦੀ ਨਾਲ ਮੈਂ ਬਣਾ ਰਹੀ ਤੀ, ਨਾਲ ਦੀ ਨਾਲ ਜਿਹੜੇ ਹੈਗੇ ਸਾਰੇ ਜਾਣੇ ਖਾ ਰਹੇ ਨੇ। ਦੇਖੋ, ਜਿੱਦਾਂ ਅੱਧਾ ਆਟਾ ਅੱਧਾ ਬੇਸਣ ਪਾ ਕੇ ਹਨਾ ਆਟਾ ਗੁੰਨਦੀ ਹੁੰਨੀ ਆ ਮੈਂ, ਥੋੜ੍ਹਾ ਜਿਹਾ ਜਿਹੜਾ ਹੈਗਾ ਲੂਣ ਪਾ ਲੈਣੀ ਹੁੰਨੀ ਆ ਵਿੱਚ। ਇਹ ਰੋਟੀ ਗਰਮ ਗਰਮ ਹੀ ਵਧੀਆ ਲੱਗਦੀ ਹੈ, ਠੰਡੀ ਹੋ ਕੇ ਤਾਂ ਇਹ ਆਕੜ ਜਿਹੀ ਜਾਂਦੀ ਹੈ, ਕਿਉਂਕਿ ਬੇਸਣ ਪਾਇਆ ਹੁੰਦਾ ਹੈ ਹਨਾ। ਰੋਟੀਆਂ ਮੈਂ ਪਾਣੀ ਹੱਥੀਆਂ ਵੀ ਲਾਹ ਲੈਂਦੀ ਹਾਂ ਜੀ। ਅੱਜ ਮੈਂ ਬੇਲ ਕੇ ਲਾ ਰਹੀ ਤੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਪਾਣੀ ਹੱਥੀਆਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਤੇ ਫਿਰ ਮੈਂ ਕਿਹਾ ਚਲੋ ਮੈਂ ਬੇਲ ਕੇ ਲਾ ਲੈਂਦੀ ਹਾਂ, ਗਰਮ ਗਰਮ ਤਾਂ ਵਧੀਆ ਲੱਗਦੀ ਹੈ। ਦਾਲ ਆਪਣੀ ਬਣ ਗਈ ਹੈ ਦੇਖੋ। ਇਸ ਤੋਂ ਬਾਅਦ ਆਪਾਂ 10 ਵਜੇ ਦੀ ਚਾਹ ਕਰਕੇ ਹੋ ਜਾਂਗੇ ਜੀ ਵਿਹਲੇ। ਲਓ ਜੀ, ਹੁਣ ਆਪਣੇ ਆ ਗਈ ਰੋੜੀ। ਜਿਹੜੀ ਹੈਗੀ ਰੋੜੀ, ਆਪਣੇ ਘਰੇ ਬਹੁਤ ਜ਼ਿਆਦਾ ਰੋੜੀ ਸੀਗੀ, ਕਿਉਂਕਿ ਦੇੜ ਦੜਾਈ ਬਹੁਤ ਜ਼ਿਆਦਾ ਕੀਤਾ ਸੀਗਾ ਤੇ ਉਹਦੇ ਵਿੱਚੋਂ ਸਾਨੂੰ ਲੱਗਿਆ ਕਿ ਰੋੜੀ ਜ਼ਿਆਦਾ ਹੈਗੀ ਤੇ ਕੁਛ ਅਸੀਂ ਸਾਬਤ ਰੋੜੇ ਕੱਢ ਕੱਢ ਜਿੱਥੇ ਜ਼ਰੂਰਤ ਸੀਗੀ ਉਹ ਕੱਢ ਲਏ, ਫਿਰ ਸਾਰੀ ਨਹੀਂ ਕੁੱਟੀ ਸੀਗੀ। ਹੁਣ ਆਪਣੇ ਰੋੜੀ ਥੋੜ੍ਹੀ ਜਿਹੀ ਜਿਹੜੀ ਹੈਗੀ ਘਟ ਗਈ, ਜਿੱਦਾਂ ਆਪਾਂ ਕਹਿ ਲਈਏ ਅੱਧੇ ਕੁ ਕਮਰੇ ਦੀ। ਹੁਣ ਜਿਹੜੀ ਹੈਗੀ ਰੋੜੀ ਮੰਗਵਾਈ ਹੈ ਇੱਥੇ ਕੋਈ ਹਨਾ, ਜਿੱਦਾਂ ਵੀਰ ਕੁੱਟੀ ਕਟਾਈ ਰੋੜੀ ਵੇਚਦੇ ਆ ਤੇ ਆਪਣੀ ਮਸ਼ੀਨ ਲਾ ਕੇ ਉਹਨਾਂ ਤੋਂ ਅਸੀਂ ਜਿਹੜੀ ਹੈਗੀ ਰੋੜੀ ਲੈਤੀ ਹੈਗੀ ਥੋੜ੍ਹੀ ਜਿਹੀ। ਥੋੜ੍ਹੀ ਜਿਹੀ ਉਹ ਘਟਦੀ ਸੀਗੀ, ਚਲੋ ਕਹਿੰਦੇ ਵੀ ਥੋੜ੍ਹੇ ਜਿਹੇ ਪਿੱਛੇ ਕੰਮ ਨਿਬੜ ਜੂਗਾ। ਪਹਿਲਾਂ ਕਹਿੰਦੇ ਸੀਗੇ ਇੱਟਾਂ ਚਿਣ ਦਾਂਗੇ ਜਾਂ ਰੋੜੇ ਚਿਣ ਦਾਂਗੇ, ਫਿਰ ਕਹਿੰਦੇ ਵੀ ਠੀਕ ਨਹੀਂ ਆਉਣਾ ਹੈਗਾ, ਵੀ ਰੋੜੀ ਦੇ ਉੱਤੇ ਵਧੀਆ ਜਿਹੜੇ ਹੈਗੀ ਬਜਰੀ ਵਗੈਰਾ ਪਕੜ ਕਰ ਲੈਂਦੀ ਹੈ, ਸੀਮੈਂਟ ਵੀ। ਜੇ ਆਪਾਂ ਇੱਟਾਂ ਵਗੈਰਾ ਚਿਣ ਕੇ ਉੱਪਰ ਕਹਿੰਦੇ ਸੀਮੈਂਟ ਪਾਉਣੇ ਆ, ਉਹ ਕਈ ਵਾਰੀ ਖਲੇਪੜ ਜੇ ਬਣ ਬਣ ਕਹਿੰਦੇ ਲਹਿ ਜਾਂਦੇ ਆ, ਵੀ ਜਿਹੜਾ ਰੋੜੀ ਦੇ ਉੱਤੇ ਬਜਰੀ ਪੈਂਦੀ ਹੈ, ਇਹ ਜਿੱਦਾਂ ਆਪਾਂ ਪੱਕੇ ਫਰਸ਼ ਹੀ ਲਾਉਣੇ ਆ ਹਨਾ, ਕਦੇ ਵੀ ਦਬਦੀ ਵਗੈਰਾ ਨਹੀਂ, ਕੋਈ ਸ਼ਿਕਾਇਤ ਨਹੀਂ ਆਉਂਦੀ ਹੈਗੀ। ਇੱਟਾਂ ਤਾਂ ਆਪਣੇ ਜਿਹੜੀਆਂ ਨਵੀਆਂ ਬਥੇਰੀਆਂ ਪਈਆਂ ਨੇ। ਚਲੋ ਜਿੰਨੀ ਕੁ ਰੋੜੀ ਲੱਗੂਗੀ ਹਨਾ, ਦੇਖਦੇ ਹਾਂ। ਆਪਾਂ ਨੇ ਇੱਕ ਵਾਰੀ ਜਿਹੜੀ ਹੈਗੀ ਸਟਿਆ ਲਈ ਜੀ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ, ਦੇਖੋ ਦਿਖਦਾ ਹੀ ਹੈ ਤੁਹਾਨੂੰ। ਰਿਕਵੈਸਟ ਹੈ ਜੀ, ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਨਾਲੇ ਵੀਡੀਓ ਨੂੰ ਜਿਹੜਾ ਹੈਗਾ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਬੱਦਲ ਬਹੁਤ ਸੀਗੇ ਅੱਜ, ਧੁੱਪ ਹੈ ਨਹੀਂ ਗੀ ਬਿਲਕੁਲ ਵੀ। ਹੁਣ ਆਪਾਂ ਨੇ ਦੁਪਹਿਰ ਵਾਲੀ ਚਾਹ ਬਣਾਈ ਹੈਗੀ। ਮਿਸਤਰੀ ਆ ਗਏ ਨੇ। ਆਹ ਦੇਖੋ, ਰੋੜੀ ਇੱਥੇ ਪਈ ਹੈ, ਜਿੰਨੀ ਕੁ ਜ਼ਰੂਰਤ ਸੀਗੀ ਨਾਲ ਦੀ ਨਾਲ ਪਾਈ ਜਾਂਦੇ ਆ। ਮਿਸਤਰੀਆਂ ਨੂੰ ਚਾਹ ਪਾਣੀ ਦੇਤੀ। ਠੰਡ ਜਿਹੀ ਸੀਗੀ ਤੇ ਬੱਦਲ ਹੋ ਗਿਆ ਤੇ ਵਿੱਚ ਦੀ ਥੋੜ੍ਹੇ ਥੋੜ੍ਹੇ ਕਣੀਆਂ ਜਿਹੀਆਂ ਵੀ ਆ ਗਈਆਂ ਸੀਗੀਆਂ ਤੇ ਹੁਣ ਕਣੀਆਂ ਜਿਹੀਆਂ ਤਾਂ ਹਟ ਗਈਆਂ। ਆਪਾਂ ਬਾਹਰ ਹੀ ਵਿਹੜੇ ਦੇ ਵਿੱਚ ਬੈਠੇ, ਨਾਲੇ ਮੈਂ ਵੀ ਚਾਹ ਪੀ ਰਹੀ ਤੀ, ਨਾਲੇ ਮਿਸਤਰੀਆਂ ਨੂੰ ਚਾਹ ਦੇਤੀ। ਮਿਸਤਰੀ ਵੀ ਜਿਹੜਾ ਹੈਗਾ ਚਾਹ ਪੀਂਦੇ ਆ ਬੈਠੇ, ਉੱਧਰ ਬੈਠੇ ਆ, ਚਾਹ ਪੀਂਦੇ ਨੇ, ਉਹ ਸਾਹਮਣੇ ਬੈਠੇ ਆ।
ਤੇ ਉਸ ਤੋਂ ਬਾਅਦ ਜਿਹੜੀ ਰੋੜੀ ਵਗੈਰਾ ਹਨਾ, ਆਪਦਾ ਕੰਮ ਕਰੀ ਜਾਂਦੇ ਆ ਜਿੰਨਾ ਕੁ। ਆਹ ਬਜਰੀ ਵੀ ਆਪਣੀ ਥੋੜ੍ਹੀ ਜਿਹੀ ਰਹਿ ਗਈ। ਤੇ ਚਲੋ ਇੱਧਰ ਆ ਦੇਖੋ, ਰਲਾਇਆ ਪਿਆ ਉਹਨਾਂ ਦਾ ਮਸਾਲਾ ਜਿਹੜਾ ਹੁਣ ਉਹਨਾਂ ਨੇ ਪਾਉਣਾ ਆ। ਬਾਕੀ ਛੋਟੇ ਛੋਟੇ ਕੰਮ ਕਾਫੀ ਹੈਗੇ ਆ ਜੀ ਕਰਨ ਵਾਲੇ। ਹੁਣ ਇੱਕ ਵਾਰੀ ਲੱਗ ਗਿਆ ਮਿਸਤਰੀ, ਹੁਣ ਸਾਰੇ ਜਿਹੜੇ ਹੈਗੇ ਨਿਬੇੜ ਹੀ ਦੇਵਾਂਗੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।